ਕੀ ਨਾ ਬਰੇ ਗਰਪੀ ਦੋ ਬਿਕਨ ਜੀ ਸਿਰਕਲ ਕਬੱਡੀ ਆ ਮੈਂ ਤਾਂ ਵੀ ਦੋ ਦਨ ਸਾਲਾਂ ਤੋਂ ਗਰਾਊਂਡ ਆਪਕੇ ਪਿੰਡ ਪਰੇ ਸਾਹਿਬ ਜੀ ਕਹਿੰਦੇ ਗਰਾਊਂਡ ਜੀ ਅੱਛਾ ਤੇ ਮਤਲਬ ਅੱਜ ਸਵਾਗਤ ਕੀਤਾ ਪਿੰਡ ਵਾਲਿਆਂ ਨੇ ਤੇ ਕਿਵੇਂ ਲੱਗ ਰਿਹਾ ਬਈ ਬਹੁਤ ਖੁਸ਼ੀ ਹੋਈ ਹੈ ਇਹਨਾਂ ਦਾ ਸਾਰੇ ਪਿੰਡ ਦਾ ਪੂਰਾ ਸਹਿਯੋਗ ਆ ਅੱਛਾ ਨੌਜਵਾਨਾਂ ਮਤਲਬ ਤੁਸੀਂ ਨੌਜਵਾਨੋ ਤੇ ਹੋਰ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਨਸ਼ਿਆਂ 'ਚ ਪੈ ਜਾਂਦੇ ਨੇ ਜਾਂ ਜਵਾਨੀ ਨੂੰ ਗਰ ਕਰ ਰਹੇ ਨੇ ਬਈ ਇਹਨਾਂ ਨੂੰ ਵੀ ਖੇਡਾਂ ਨਾਲ ਲਾਉ ਦਾ ਸਰੀਰ ਸਾੰਭੋ ਦੇ ਤਾਂ ਉੱਚਾ ਕਰੋ ਕਿੰਨੀ ਕਮੇਤ ਲੱਗਦੀ ਹੈ ਗੇਮ ਦੀ ਤਿਆਰੀ ਕਰਨ ਤੇ ਤੇ ਕਿਵੇਂ ਦਾ ਲੱਗਿਆ ਬਾਹਰ ਖੇਡ ਕੇ ਆਏ ਹੋ ਬਹੁਤ ਖੁਸ਼ੀ ਹੋਈ ਆਪਦੇ ਆਪ ਨੂੰ ਵੀ ਮਾਰ ਗਏ ਤੇ ਮਿਹਨਤ ਤੇ ਪੂਰੀ ਕੰਮ ਮਿਲਦੀ ਆ ਵੀ ਸਭ ਤੋਂ ਬਾਅਦ ਸਪੋਰਟ ਕਿਦਾ ਰਿਹਾ ਸਰ ਬਈ ਪਿੰਡ ਵਾਲਿਆਂ ਦਾ ਡੈਡੀ ਦਾ ਬਾਕੀ ਆਕਾ ਭਾਈ ਆਪਣੇ ਗੋਤ ਸਾਹਬ ਨੇ ਆਪਣੇ ਪ੍ਰੋਮੋਟਰ ਨੇ ਇੱਕ ਕਾਲੋਕ ਤੋਂ ਨੇ ਤਾਰੀ ਦੇ ਪਿੰਡ ਵਾਲਿਆਂ ਦਾ ਸਾਰਿਆਂ ਦਾ ਪੂਰੀ ਸੋਜ ਹੋ ਰਿਹਾ ਵੀ ਆਪਣਾ ਨਾਮ ਗੁਰਜੰਤ ਸਿੰਘ ਹੈ ਜੀ ਪਿੰਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਪਿੰਡ ਨੇ ਅੱਜ ਤੋਂ 10-15 ਸਾਲ ਪਹਿਲਾਂ ਜਦੋਂ ਮੈਂ ਵੀ ਖੇਡਦਾ ਰਿਹਾ ਮੇਰਾ ਵੀ ਬਹੁਤ ਸਾਥ ਦਿੱਤਾ ਸੀ ਤੇ ਉਸ ਤੋਂ ਬਾਅਦ ਲਗਾਤਾਰ ਟੂਰਨਾਮੈਂਟਾਂ 'ਚ ਵੀ ਮੈਨੂੰ ਉਹ ਮੇਰਾ ਪਿੰਡ ਇੱਕ ਰੱਬ ਤੋਂ ਵੱਡਾ ਪਿੰਡ ਲੱਗਦਾ ਹੈ ਜੋ ਹਰ ਥਾਂ ਹਰ ਜਗ੍ਹਾ ਮੇਰੇ ਨਾਲ ਖੜਿਆ ਹੈ ਮੇਰੇ ਨਾਲ ਸਾਡਾ ਕਲੱਬ ਜੋ ਅੱਜ ਵੀ ਅਸੀਤ ਭਗਤ ਸਿੰਘ ਸਪੋਰਟ ਕਲੱਬ ਉਹਦੇ ਸਾਰੇ ਮੈਂਬਰਾਂ ਨੂੰ ਸਾਹਿਬ ਜੇ ਇਕੱਲੇ-ਇਕੱਲੇ ਦਾ ਨਾਮ ਲਾਉਂਗਾ ਗਿਣਤੀ ਬਹੁਤ ਵੱਡੀ ਹੋ ਜਾਂਦੀ ਹੈ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪਰਮਜੀਤ ਹੋਗੇ ਦੀਪ ਹੋਗੇ ਜੀਤਜੀ ਹੋਗੇ ਹਰੀਜੀ ਹੋਗੇ ਕੁਲਵਿੰਦਰ ਜੀ ਹੋਗੇ ਬਹੁਤ ਸਾਰੇ ਨਾਮ ਨੇ ਕਿਉਂ ਕਿਸੇ ਦਾ ਨਾਮ ਰਹਿ ਗਿਆ ਇਸ ਲਈ ਮੈਂ ਸਮੁੱਚੇ ਖਾਸ ਕਰਕੇ ਸਮੁੱਚੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਆ ਮੈਂ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗਾ ਵੀ ਹੋਰ ਬੱਚੇ ਵੀ ਇਸ ਲੈਂਡ ਤੇ ਚੱਲਣ ਤੇ ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਵੀ ਆਉਣ ਵਾਲਾ ਜੋ ਆਪਣਾ ਟੂਰਨਾਮੈਂਟ ਅੱਗੇ ਆ ਰਿਹਾ ਉਹ ਇੱਕ ਵਧੀਆ ਟੂਰਨਾਮੈਂਟ ਹੋਵੇ ਤਾਂ ਕਿ ਹੋਰ ਪਲੇਅਰ ਆਪਣੇ ਪਿੰਡੋਂ ਨਿਕਲ ਐਨਾ ਕਹਿਣਾ ਹੁਆ ਮੈਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬੱਚਿਆਂ ਨੂੰ ਜਾਂ ਪਰਿਵਾਰਾਂ ਨੂੰ ਕੀ ਕਹੋਗੇ ਜਿਹੜੇ ਆਪਣੇ ਬੱਚਿਆਂ ਨੂੰ ਕਈ ਵਾਰੀ ਰੋਕ ਲੈਂਦੇ ਆ ਜਾਂ ਖੇਡਾਂ ਤੋਂ ਮਤਲਬ ਰੋਕਦੇ ਆ ਇਦਾਂ ਦਾ ਕੁਝ ਹੁੰਦਾ ਹੈ ਜਾਂ ਨਵੀਂ ਜਵਾਨੀ ਨੂੰ ਕੀ ਮੈਸੇਜ ਦੋਗੇ? ਨਵੀਂ ਜਵਾਨੀ ਨੂੰ ਮੈਸੇਜ ਇਹ ਹੀ ਹੈ ਵੀ ਇੱਕ ਤਾਂ ਬੜੀ ਖੁਸ਼ੀ ਦੀ ਗੱਲ ਹੈ ਵੀ ਹੁਣ ਆਪਣਾ ਮਾਨਸਾ ਜ਼ਿਲ੍ਹਾ ਬਹੁਤ ਤਰੱਕੀਆਂ ਪੜ੍ਹਾਈ 'ਚ ਵੀ ਤੇ ਖੇਡਾਂ 'ਚ ਵੀ ਤਰੱਕੀਆਂ ਵੱਲ ਜਾ ਰਿਹਾ ਹੈ। ਮੈਂ ਨਵੇਂ ਨੌਜਵਾਨਾਂ ਨੂੰ ਇਹ ਹੀ ਬੇਨਤੀ ਕਰਦਾ ਵੀ ਲਵੇ ਲਵੇ ਮੇਰਾ ਖਾਲਾ ਪਟਲਾ ਅੱਡਾ ਜਾਂ ਮਾਨਸਾ ਵੀ ਇਹੋ ਜਿਹਾ ਸਟੇਡੀਅਮ ਨਹੀਂ ਹੋਣਾ ਜੋ ਕਿ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਸਟੇਡੀਅਮ ਬਣਿਆ ਹੋਇਆ ਹੈ ਤੇ ਬਹੁਤ ਸੋਹਣਾ ਸਟੇਡੀਅਮ ਹੈ ਮੈਂ ਕਹਿੰਦਾ ਸ਼ਾਮ ਨੂੰ ਬੱਚੇ ਉੱਥੇ ਜਾਇਆ ਕਰਨ ਤੇ ਖੇਡਣ ਮਾਪਿਆਂ ਨੂੰ ਅਪੀਲ ਕਰਦਾ ਵੀ ਬੱਚਿਆਂ ਨੂੰ ਤੁਸੀਂ ਖੇਡਾਂ ਨਾਲ ਜੋੜ ਦੋਗੇ ਤਾਂ ਉਹ ਆਪਣੇ ਸੱਭਿਆਚਾਰ ਆਪਣੇ ਵਿਰਸੇ ਨਾਲ ਤੇ ਨਸ਼ਿਆਂ ਤੋਂ ਦੂਰ ਹੋ ਜਾਣਗੇ ਮੇਰੀ ਪਿੰਡ ਵਾਸੀਆਂ ਨੂੰ ਇਹ ਹੀ ਅਪੀਲ ਹੈ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ ਦੇਖੋ ਜੀ ਜੀ ਆਪਣਾ ਮੇਰਾ ਨਾਮ ਕਾਲਾ ਸਿੰਘ ਹੈ ਪਿੰਡ ਗਾਮੇਲ ਤੋਂ ਹਲੂ ਵਾਲੀ ਪਰਿਵਾਰ ਤੋਂ ਮੈਂ ਇਹਨਾਂ ਬੱਚੇ ਨੂੰ ਖੇਡ ਪ੍ਰਮੋਟ ਕਰਦਿਆਂ ਕਬੱਡੀ ਨੂੰ ਤੇ ਇਹ ਆਪਣਾ ਗੁਰਪ੍ਰੀਤ ਸਿੰਘ 2-3 ਸਾਲਾਂ ਤੋਂ ਪਹਿਲਾਂ ਵੇਟ ਦੇ ਵਿੱਚ ਖੇਡਦਾ ਰਿਹਾ ਉਸ ਤੋਂ ਬਾਅਦ ਓਪਨ ਓਪਨ ਖੇਡਦਾ ਇਹ ਬਹੁਤ ਵਧੀਆ ਰੀਡਰ ਪਲੇਅਰ ਹੈ ਹੁਣ ਇਹ ਅਸੀਂ ਯੂਨੋ ਬਹਿਰੀਨ ਭੇਜਿਆ ਸੀਗਾ ਅਸੀਂ ਤਾਂ ਇਹਨੂੰ ਕੌਣਾ ਭੇਜਣ ਵਾਲੇ ਪਿੰਡ ਦਾ ਸਹਿਯੋਗ ਸੀਗਾ ਜਾਇ ਇਹਦੀ ਮੇਨ ਸਦਕਾ ਸੀ ਬਹੁਤ ਮੁੰਡਾ ਸਿਆਣਾ ਬਹੁਤ ਮੈਂ ਸਾਰੇ ਅੱਗੇ ਸਾਰੇ ਪਲੇਅਰਾਂ ਨੂੰ ਅੱਗੇ ਜਾਂ ਛੋਟੇ ਮੁੰਡੇ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਨਸ਼ਿਆਂ ਨੂੰ ਛੱਡ ਕੇ ਆਪਦੇ ਆਪਣੇ ਆਪਣੇ ਸਰੀਰ ਨੂੰ ਸੰਭਾਲੋ ਤੇ ਆਪਣੇ ਪਰਿਵਾਰ ਦਾ ਨਾਮ ਉੱਚਾ ਕਰੋ ਜਿਵੇਂ ਤੁਸੀਂ ਦੇਖਦੇ ਹੋ ਨਾ ਗੁਰਪ੍ਰੀਤ ਸਿੰਘ ਨੇ ਸਰਦਾਰ ਗੁਰਜੰਟ ਸਿੰਘ ਦਾ ਗੁਰਜੰਟ ਸਿੰਘ ਜੀ ਦਾ ਬੇਟਾ ਇਹ ਉਹਨਾਂ ਦਾ ਨਾਮ ਰੋਸ਼ਨ ਕਰਾਇ ਅੱਜ ਪੂਰੇ ਪਿੰਡ ਦੇ ਵਿੱਚ ਪੂਰੇ ਮਾਨਸਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਉਹਨਾਂ ਦੇ ਪਿਤਾ ਨੂੰ ਸਾਰੇ ਜਾਣਣ ਲੱਗੇ ਹਨ ਪਿੰਡ ਬਰੇ ਨੂੰ ਜਾਣਣ ਲੱਗੇ ਹਨ ਗੁਰਪ੍ਰੀਤ ਸਿੰਘ ਦੇ ਨਾਮ ਤੇ ਮੇਰੀ ਇਹੀ ਸਾਰੇ ਬੱਚਿਆਂ ਨੂੰ ਅਪੀਲ ਹੈ ਵੀ ਆਪਣੇ ਭਾਈ ਮਿਹਨਤ ਕਰੋ ਤੇ ਕਬੱਡੀ ਖੇਡੋ ਖੇਡਾਂ ਵੱਲ ਧਿਆਨ ਦਿਓ ਵੱਧ ਤੋਂ ਵੱਧ